ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਜੈ ਏਕਤਾ, ਜੈ ਸੰਘਰਸ਼।
ਏਕਤਾ ਜਿੰਦਾਬਾਦ, ਜਿੰਦਾਬਾਦ। ਕੀ ਹੋ ਗਿਆ? ਸਾਰੇ ਉੱਠ ਖੜੇ ਮਗਰਲੇ ਪਾਸੇ।
ਨਾਰੇ, ਨਾਰੇ ਲਾਇਓ ਪ੍ਰਧਾਨ ਜੀ, ਬਾਅਦ ਦੇ ਵਿੱਚ ਫਿਰ।
ਦੱਬ ਕੇ ਲਾ ਲਈ ਨਾਰੇ।
ਖੀਰ ਸ਼ਹੀਦ ਕੀਤੇ ਕਿਸਾਨਾਂ ਦੇ ਪਰਿਵਾਰਾਂ ਨੂੰ ਇਨਸਾਫ ਲੈ ਕੇ ਰਹਾਂਗੇ। ਰਹੋ, ਜਟੇ ਰਹੋ। ਇੰਨਾ ਕਹਿੰਦਾ ਹਾਂ, ਦੋ ਨਾਅਰਿਆਂ ਦੇ ਨਾਲ ਮੈਂ ਆਪਦੀ ਗੱਲ ਸਮਾਪਤ ਕਰਨ ਲੱਗਾ।
ਇਹ ਛੋਟੀ ਜਿਹੀ ਗੱਲ ਨਹੀਂ ਹੈ, ਹੇਠਲੀ ਉੱਤੇ ਹੋਣੀ ਹੈ ਉਦੋਂ ਜਦ WTO।
ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। MSP ਦਾ ਕਾਨੂੰਨੀ ਗਰੰਟੀ ਲੈ ਕੇ ਰਹਾਂਗੇ। ਕਿਸਾਨਾਂ ਮਜ਼ਦੂਰਾਂ ਨੂੰ ਬੁਢਾਪਾ
WTO ਤੋਂ ਬਾਹਰ। ਮੋਦੀ ਹਕੂਮਤ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਖੱਟੜ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਕਿਸਾਨਾਂ ਮਜ਼ਦੂਰਾਂ ਤੇ ਅਤਿਆਚਾਰ ਕਰਨਾ ਬੰਦ ਕਰੋ। ਬੰਦ ਕਰੋ, ਬੰਦ ਕਰੋ। ਕਿਸਾਨਾਂ ਮਜ਼ਦੂਰਾਂ ਤੇ ਅਤਿਆਚਾਰ ਕਰਨਾ ਬੰਦ ਕਰੋ। ਬੰਦ ਕਰੋ, ਬੰਦ ਕਰੋ।
ਤੁਸੀਂ ਪ੍ਰਧਾਨ ਜੀ ਥੋੜਾ ਜਿਹਾ
ਮੋਗਾ ਜ਼ਿਲ੍ਹੇ ਦੇ ਵੱਖ-ਵੱਖ ਪਿੰਡਾਂ ਤੋਂ ਪਹੁੰਚੇ ਮੇਰੇ ਜੁਝਾਰੂ ਵੀਰੋ ਤੇ ਭੈਣੋ।
ਬਲੌਰ ਸਿੰਘ ਜੀ, ਦਿਓ ਜਾਣਕਾਰੀ, ਅੱਜ ਜਿਹੜਾ ਤੁਸੀਂ ਇਹ ਮੀਟਿੰਗ ਕਰ ਰਹੇ ਹੋ, ਇਕੱਠ ਕਰ ਰਹੇ ਹੋ, ਕੀ ਕਾਰਨ ਹੈ, ਕਿਹੜੀਆਂ ਮੰਗਾਂ ਨੇ ਤੁਹਾਡੀਆਂ ਜੀ?
ਜਿਹੜਾ ਅੱਜ ਦਾ ਇਕੱਠ ਹੈਗਾ, ਇਹ ਸੰਯੁਕਤ ਕਿਸਾਨ ਮੋਰਚੇ ਦੀ ਕਾਲ ਹੈਗੀ ਹੈ ਕਿ ਦਿੱਲੀ ਦੇ ਵਿੱਚ ਕਿਸਾਨਾਂ ਤੇ ਮਜ਼ਦੂਰਾਂ ਦੀ ਮਹਾਂਪੰਚਾਇਤ ਸੱਦੀ ਗਈ ਹੈ 14 ਤਰੀਕ ਨੂੰ। ਇੱਕ ਤਾਂ ਉਹਦੀ ਤਿਆਰੀ ਵਿੱਚ ਹੈ, ਦੂਜਾ ਹਰਿਆਣੇ ਦੇ ਬਾਰਡਰਾਂ ਤੇ ਜੋ ਕੁਛ ਉੱਥੋਂ ਦੇ ਲੋਕਾਂ ਨਾਲ, ਆਪਣੇ ਕਿਸਾਨਾਂ ਨਾਲ ਜੋ ਕੁਛ ਹੋ ਰਿਹਾ ਹੈਗਾ, ਜਿਵੇਂ ਸਰਕਾਰ ਵੱਲੋਂ ਉੱਥੇ ਅੱਤਿਆਚਾਰ ਕੀਤੇ ਗਏ ਨੇ, ਇੱਕ ਸਾਥੀ ਜਿਹੜਾ ਹੈਗਾ ਸ਼ੁਭਕਰਨ ਦੀ ਗੋਲੀ ਮਾਰ ਕੇ ਸ਼ਹੀਦ ਕਰ ਦਿੱਤਾ ਗਿਆ ਹੈਗਾ। ਉਸ ਕਰਕੇ ਜਿਹੜਾ ਹੈਗਾ ਮੰਗਾਂ ਸਾਡੀਆਂ ਉਹੀ ਹੈ ਪੁਰਾਣੀਆਂ। ਇੱਕ ਤਾਂ ਮੰਗ ਹੈਗੀ ਹੈ, ਮੇਨ ਮੰਗ ਹੈਗੀ ਹੈ MSP ਦੀ ਗਰੰਟੀ ਦਾ ਕਾਨੂੰਨ ਬਣਾਉਣਾ। ਉਹ ਜਿਹੜੀ MSP ਦੀ ਗਰੰਟੀ ਦਾ ਕਾਨੂੰਨ ਬਣਾਉਣਾ ਹੈਗਾ, ਉਹ ਸਰਕਾਰ ਨੇ ਅੱਜ ਤੋਂ 2 ਸਾਲ ਪਹਿਲਾਂ ਤਕਰੀਬਨ ਲਿਖਤੀ ਰੂਪ 'ਚ ਵੀ ਵਾਅਦਾ ਕੀਤਾ ਸੀ ਤੇ ਜ਼ਬਾਨੀ ਵੀ ਵਾਅਦਾ ਕੀਤਾ ਸੀ ਕਿ ਅਸੀਂ ਜਿਹੜਾ ਹੈਗਾ ਉਹ ਗਰੰਟੀ ਦਾ ਕਾਨੂੰਨ ਬਣਾਵਾਂਗੇ, MSP ਦੀ ਗਰੰਟੀ ਦਾ ਕਾਨੂੰਨ। ਉਹ ਕਾਨੂੰਨ ਹਲੇ ਤੱਕ ਬਣਾਇਆ ਨਹੀਂਗਾ। ਸਰਕਾਰ ਵੱਲੋਂ ਜਿਹੜਾ ਹੈਗਾ ਟਾਲ ਮਟੋਲ ਦੀ ਨੀਤੀ ਕੀਤੀ ਹੈ। ਆਈਂ ਜਿਹੜਾ ਹੈਗਾ ਬਿਜਲੀ ਸੋਧ ਬਿੱਲ 2020 ਜਿਹੜਾ ਹੈਗਾ, ਉਹਨਾਂ ਨੇ ਉਸ ਸਮੇਂ ਵਾਪਸ ਲੈਣ ਦਾ ਵਾਅਦਾ ਕੀਤਾ ਸੀਗਾ, ਉਹ ਵੀ ਜਿਹੜਾ ਹੈਗਾ ਹਲੇ ਤੱਕ ਉਹ ਵਾਪਸ ਨਹੀਂ ਲਿਆ ਗਿਆ। ਐਂ ਲਖੀਮਪੁਰ ਘਟਨਾ ਦੇ ਦੋਸ਼ੀਆਂ ਨੂੰ ਸਜ਼ਾਵਾਂ ਦੇਣ ਦੀ ਗੱਲ ਸੀ, ਉਹ ਵੀ ਹਲੇ ਤੱਕ ਨਹੀਂ ਦਿੱਤੀਆਂ ਗਈਆਂ। ਕਿਸਾਨਾਂ ਤੇ ਮਜ਼ਦੂਰਾਂ ਦੇ ਕਰਜ਼ਿਆਂ ਤੇ ਲੀਕ ਮਾਰਨ ਦੀ ਗੱਲ ਹੈਗੀ ਹੈ, ਉਹ ਵੀ ਹਲੇ ਤੱਕ ਜਿਹੜਾ ਹੈਗਾ ਉਹ ਸਰਕਾਰ ਵੱਲੋਂ ਕੁਛ ਨਹੀਂ ਕੀਤਾ ਗਿਆ। ਇਸ ਕਰਕੇ ਜਿਹੜਾ ਹੈਗਾ ਸੰਯੁਕਤ ਕਿਸਾਨ ਮੋਰਚੇ ਦੀ ਕਾਲ ਹੈਗੀ ਹੈ ਕਿ ਦਿੱਲੀ ਜਿਹੜਾ ਹੈਗਾ ਹਰ ਹਾਲਤ ਵਿੱਚ ਜਾਇਆ ਜਾਊਗਾ, ਚਾਹੇ ਤਰੀਕਾ ਕੋਈ ਵੀ ਅਪਣਾਉਣਾ ਪਵੇ, ਹਰ ਹਾਲਤ ਜਾਣਾ ਹੈਗਾ ਤੇ ਉਹ ਜਿਹੜੀ ਮਹਾਂਪੰਚਾਇਤ ਨੂੰ ਸਫਲ ਕਰਨਾ ਹੈਗਾ। ਇਸੇ ਕਰਕੇ ਜਿਹੜੀ ਅੱਜ ਦੀ ਉਸ ਦੀ ਤਿਆਰੀ ਵਾਸਤੇ ਜਿਹੜੀ ਹੈਗੀ ਹੈ, ਇਹ ਅੱਜ ਜਿਹੜਾ ਹੈਗਾ ਇੱਥੇ ਧਰਨਾ ਦਿੱਤਾ ਗਿਆ ਹੈਗਾ। ਇਸ ਤੋਂ ਬਾਅਦ ਜਿਹੜਾ ਹੈਗਾ ਜੋਗਿੰਦਰ ਸਿੰਘ ਚੌਂਕ ਤੱਕ ਜਿਹੜਾ ਹੈਗਾ ਉਹ ਮੁਜ਼ਾਹਰਾ ਕੀਤਾ ਜਾਣਾ।
ਇਹ ਮਹਾਪੰਚਾਇਤ ਜਿਹੜੀ ਤੁਸੀਂ ਰੱਖੀ ਹੈ, ਇਹ
ਔਰ ਧਰਮਕੋਟ ਬਲਾਕ ਦੀ ਸਕੱਤਰ ਹਾਂ ਜੀ।
ਭੈਣ ਜੀ, ਜਿਹੜਾ ਤੁਹਾਡੇ ਵੱਲੋਂ ਅੱਜ ਧਰਨਾ ਦਿੱਤਾ ਗਿਆ, ਕੀ ਕਾਰਨ ਹੈ? ਜਿਹੜਾ ਰੋਸ ਮਾਰਚ ਰੱਖਿਆ, ਕੀ ਕਾਰਨ ਹੈ ਜੀ?
ਇਹ ਰੋਸ ਮਾਰਚ ਸਾਡਾ ਉਹਨਾਂ ਮੰਗਾਂ ਤੇ, ਜਿਹੜੀਆਂ ਮੰਗਾਂ ਅਸੀਂ ਉਦੋਂ ਕਾਨੂੰਨ ਰੱਦ ਕਰਾਇਆ ਤੇ ਜਿਹੜੀਆਂ ਮੰਗਾਂ ਮੰਨੀਆਂ ਸੀ ਸਰਕਾਰ ਨੇ, ਉਹ ਸਰਕਾਰ 2 ਸਾਲ ਹੋ ਗਏ ਟਾਲ ਮਟੋਲ ਕਰ ਰਹੀ ਹੈ। ਕਦੇ ਕਹਿੰਦੇ ਕਮੇਟੀ ਬਣਾਵਾਂਗੇ, ਕਦੇ ਕੁਛ, ਪਰ ਉਹ ਮੰਗਾਂ ਸਾਡੀਆਂ ਲਾਗੂ ਨਹੀਂ ਹੋ ਰਹੀਆਂ। ਇਸ ਲਈ ਅਸੀਂ ਇਹ ਜਿਹੜਾ ਰੋਸ ਮਾਰਚ ਰੱਖਿਆ ਹੈ, ਤਾਂ ਕਿ ਜਿਹੜਾ ਅਸੀਂ ਲੋਕਾਂ ਨੂੰ ਜਾਗਰਤ ਕਰ ਸਕੀਏ ਕਿ ਹੁਣ ਅਸੀਂ ਦੁਬਾਰਾ ਫੇਰ ਦਿੱਲੀ ਨੂੰ 14 ਮਾਰਚ ਨੂੰ ਫੇਰ ਦਿੱਲੀ ਨੂੰ ਜਾਵਾਂਗੇ। ਇਸ ਲਈ ਉਹ ਰੋਸ ਮਾਰਚ ਹੈ ਸਾਡਾ। ਸਾਡਾ ਰੋਸ ਹੈ ਵੱਡਾ ਵੀ ਉਹ ਸਾਡੀਆਂ ਜਿਹੜੀਆਂ ਮੰਗਾਂ ਨੇ ਕਿਉਂ ਨਹੀਂ ਲਾਗੂ ਹੋ ਰਹੀਆਂ। ਸਰਕਾਰਾਂ ਬਦਲਦੀਆਂ ਨੇ, ਹੁਣ ਫੇਰ ਨਵੀਂ ਸਰਕਾਰ ਆਊਗੀ, ਵੋਟਾਂ ਦਾ ਦੌਰ ਹੈ, ਸਾਨੂੰ ਵੀ ਪਤਾ ਵੀ ਲੋਹਾ ਗਰਮ ਹੈ, ਹੁਣ ਸੱਟ ਮਾਰਨ ਦੀ ਲੋੜ ਹੈ ਸਾਨੂੰ। ਤੇ ਇਸ ਲਈ ਅਸੀਂ ਇਹ ਜਿਹੜੀਆਂ ਮੰਗਾਂ ਨੇ ਆਪਦੀਆਂ ਦੁਬਾਰੇ ਮਨਾਉਣ ਦੇ ਲਈ ਇਹ ਰੋਸ ਮਾਰਚ ਰੱਖੇ ਨੇ। ਤੇ ਜਿਹੜੇ ਉਹ ਕਿਸਾਨ ਜਿਹੜੇ ਦਿੱਲੀ ਨੂੰ ਜਾ ਰਹੇ ਸੀ, ਉਹਨਾਂ ਤੇ ਜਿਹੜੀ ਗੋਲੀ ਵਰ੍ਹਾਈ ਹੈ, ਬੁਛਾੜਾਂ ਮਾਰੀਆਂ ਨੇ, ਉਹਨਾਂ ਦੇ ਪ੍ਰਤੀ ਵੀ ਸਾਨੂੰ ਬਹੁਤ ਵੱਡਾ ਰੋਸ ਹੈ ਵੀ ਜਿਹੜੀਆਂ ਸਰਕਾਰਾਂ ਨੇ, ਅਸੀਂ ਉਹਦੀਆਂ ਮੰਗਾਂ ਮਨਾਉਣ ਦੇ ਲਈ, ਦਿੱਲੀ ਸਾਡੀ ਰਾਜਧਾਨੀ ਹੈ, ਅਸੀਂ ਜਾ ਸਕਦੇ ਹਾਂ, ਸਾਡਾ ਹੱਕ ਹੈ, ਪਰ ਇਹ ਸਰਕਾਰਾਂ ਨੇ ਕੰਧਾਂ ਕਰਤੀਆਂ, ਐਡੇ ਐਡੇ ਕਿੱਲ ਗੱਡਤੇ। ਕੀ ਅਸੀਂ ਇਸ ਦੇਸ਼ ਦੇ ਵਾਸੀ ਨਹੀਂ ਹੈਗੇ? ਕੀ ਅਸੀਂ ਕਿਸੇ ਬਾਹਰਲੇ ਦੇਸ਼ ਤੋਂ ਆਏ ਹਾਂ ਜਾਂ ਅਸੀਂ ਪਾਕਿਸਤਾਨ ਤੋਂ ਆਏ ਹਾਂ? ਅਸੀਂ ਇਸ ਦੇਸ਼ ਦੇ ਵਾਸੀ ਹਾਂ। ਅਸੀਂ ਆਪਣੀਆਂ ਹੱਕੀ ਮੰਗਾਂ ਮਨਾਉਣ ਦੇ ਲਈ ਦਿੱਲੀ ਜਾ ਸਕਦੇ ਹਾਂ, ਪਰ ਇਹ ਸਰਕਾਰਾਂ ਨੇ ਕੰਧਾਂ ਕਰਕੇ ਜਿਹੜਾ ਸਾਡਾ ਹੱਕ ਹੈ ਉਹਨੂੰ ਮਾਰਨ ਦੀ ਕੋਸ਼ਿਸ਼ ਕੀਤੀ ਹੈ। ਤੇ ਅਸੀਂ ਉਹਨਾਂ ਵਿਰੋਧ ਕਰਦੇ ਹਾਂ ਕਿ ਖੱਟੜ ਸਰਕਾਰ ਦਾ, ਜਿਹਨੇ ਸਾਡਾ ਇੱਕ ਸ਼ੁਭਕਰਨ ਜਿਹੜਾ ਮੁੰਡਾ ਨੌਜਵਾਨ, 21 ਸਾਲ ਦਾ ਨੌਜਵਾਨ, ਦੋ ਭੈਣਾਂ ਦਾ ਭਾਈ, ਉਹਨੂੰ ਮਾਰ ਕੇ ਸ਼ਹੀਦ ਕੀਤਾ ਹੈ। ਅਸੀਂ ਉਹਦਾ ਵੀ ਰੋਸ ਮਾਰਚ ਕਰਦੇ ਹਾਂ। ਬਹੁਤ ਵੱਡਾ ਸਾਨੂੰ ਇਹ ਰੋਸ ਹੈ ਉਹਦੇ ਤਾਈਂ ਤੇ ਸਾਡੀਆਂ ਜਿਹੜੀਆਂ ਸਰਕਾਰਾਂ ਨੇ ਸਾਡੇ ਜਵਾਨਾਂ ਤੇ ਕਿਸਾਨਾਂ ਨੂੰ ਆਹਮੋ ਸਾਹਮਣੇ ਕਰਕੇ ਇਹ ਬਹੁਤ ਵੱਡਾ ਰੋਲ ਨਿਭਾ ਰਹੀਆਂ ਨੇ ਸਰਕਾਰਾਂ। ਇਸ ਲਈ ਸਾਨੂੰ ਬਹੁਤ ਵੱਡਾ ਰੋਸ ਹੈ। ਅਸੀਂ ਹੁਣ 14 ਮਾਰਚ ਨੂੰ ਸਾਡੇ ਜਿਹੜੇ ਜਥੇਬੰਦੀਆਂ ਨੇ ਸੰਯੁਕਤ ਕਿਸਾਨ ਮੋਰਚੇ ਵੱਲੋਂ ਇਹ ਸੱਦਾ ਹੈ ਕਿ 14 ਮਾਰਚ ਨੂੰ ਦਿੱਲੀ ਦੇ ਰਾਮਲੀਲਾ ਗਰਾਊਂਡ ਦੇ ਵਿੱਚ ਉੱਥੇ, ਜਿਵੇਂ ਇਹ ਕਹਿੰਦੇ ਨੇ ਕਿ ਟਰੈਕਟਰ ਰਾਹੀਂ ਨਾ ਆਉਣ, ਅਸੀਂ ਉਹ ਟਰੈਕਟਰ ਵੀ ਬੰਦ ਕਰਤੇ। ਅਸੀਂ ਗੱਡੀਆਂ ਰਾਹੀਂ, ਟ੍ਰੇਨਾਂ ਰਾਹੀਂ, ਬੱਸਾਂ ਰਾਹੀਂ ਦਿੱਲੀ ਪਹੁੰਚਾਂਗੇ। ਫਿਰ ਦੇਖਾਂਗੇ ਇਹ ਸਰਕਾਰਾਂ ਸਾਨੂੰ ਰੋਕਦੀਆਂ ਨੇ ਜਾਂ ਕੀ ਕਰਦੀਆਂ ਨੇ। ਇਹਦਾ ਜਵਾਬ ਉਹ ਸਾਡੀਆਂ ਜਿਹੜੀਆਂ ਕਿਸਾਨ ਸੰਯੁਕਤ ਮੋਰਚਾ ਦਊਗਾ ਤੇ ਅਸੀਂ ਵੱਡੀ ਗਿਣਤੀ ਵਿੱਚ ਲੋਕਾਂ ਨੂੰ ਲਾਮਬੰਦ ਕਰਕੇ ਦਿੱਲੀ ਵੱਲ ਕੂਚ ਕਰਾਂਗੇ।
ਹਾਂਜੀ, ਕੀ ਨਾਮ ਕੀ ਹੈ, ਅਹੁਦਾ ਕੀ ਹੈ ਤੁਹਾਡਾ ਜੀ?
ਜਗਰੂਪ ਸਿੰਘ ਨਾਂ ਜੀ, ਕ੍ਰਾਂਤੀਕਾਰੀ ਕਿਸਾਨ ਯੂਨੀਅਨ ਪੰਜਾਬ, ਬਾਘਾ ਪੁਰਾਣਾ ਦਾ ਮੀਤ ਪ੍ਰਧਾਨ।
ਸਰ, ਅੱਜ ਇੱਥੇ ਇਕੱਠ ਕੀਤਾ ਹੋਇਆ, ਕੀ ਮਾਮਲਾ ਕੀ ਹੈ ਸਾਰਾ ਜੀ?
ਜਿਹੜਾ ਮਾਮਲਾ ਇਹ ਅੱਜ ਇੱਥੇ ਇਕੱਠ ਕੀਤਾ ਆ, ਇੱਥੇ ਸਾਨੂੰ ਸੰਯੁਕਤ ਮੋਰਚੇ ਵੱਲੋਂ ਉਹ ਕਾਲ ਆਈ ਆ ਕਿ ਜਿਹੜਾ ਅਸੀਂ 14 ਮਾਰਚ ਨੂੰ ਅਸੀਂ ਦਿੱਲੀ ਜਾ ਰਹੇ ਹਾਂ, ਵੀ 13 ਮਾਰਚ ਨੂੰ ਤੁਰਾਂਗੇ, ਟ੍ਰੇਨਾਂ ਨਾਲ ਹੀ ਜਾਣਾ ਅਸੀਂ।
ਠੀਕ ਆ, ਕਿ ਉੱਥੇ ਵੱਡੀ ਮਹਾਂਪੰਚਾਇਤ ਹੋ ਰਹੀ ਆ, ਉਹਦੇ ਵਿੱਚ ਅਸੀਂ ਜੋ ਬਿਆਨਬਾਜ਼ੀ ਉੱਥੇ ਕਰਨੀ ਆ, ਜੋ ਸਾਡੇ ਕਾਨੂੰਨ ਬਣਦੇ, ਹੱਕ ਬਣਦੇ ਸਾਡੇ, ਉਹ ਅਸੀਂ ਹੱਕ ਲੈ ਕੇ ਮੁੜਾਂਗੇ। ਕਿ ਜੋ ਮੰਨ ਕੇ ਚੱਲ ਆਪਣੇ ਬਾਰਡਰ ਤੇ ਆਣ ਕੇ ਸਾਡੇ ਗੋਲੀ ਚਲਾਈ ਹੈ, ਇੱਥੇ ਹਰਿਆਣਾ ਬਾਰਡਰ ਸਾਡੇ ਪੰਜਾਬ 'ਚ ਆਣ ਕੇ ਗੋਲੀ ਚਲਾਈ ਆ, ਉਹ ਤੇ ਅਣਗਹਿਲੀ ਕਰਦੇ ਅਸੀਂ ਕਿ ਭਗਵੰਤ ਮਾਨ ਤੇ 302 ਦਾ ਪਰਚਾ ਦਰਜ ਕੀਤਾ ਜਾਵੇ ਵੀ ਜੇ ਸਾਡੇ ਪੰਜਾਬ ਦੇ ਵਿੱਚ ਹੀ ਸਾਨੂੰ ਆਣ ਕੇ ਹਰਿਆਣਾ ਬਾਰਡਰ ਵਾਲੇ ਮਾਰਨ ਲੱਗ ਪਿਆ ਤੇ ਫਿਰ ਸਾਡੇ ਪੰਜਾਬ ਦਾ ਕੀ ਬਣੂਗਾ? ਜੋ ਭਗਵੰਤ ਮਾਨ ਕਹਿੰਦਾ ਸੀਗਾ ਇਹ ਸਿਉਣੇ ਦੀ ਚਿੜੀ ਪੰਜਾਬ ਆ, ਤੇ ਮੈਨੂੰ ਤਾਂ ਇਹ ਲੱਗਦਾ ਨਹੀਂ ਵੀ ਸਿਉਣੇ ਦੀ ਚਿੜੀ ਪੰਜਾਬ ਆ। ਕਿ ਜਿਵੇਂ ਹੁਣ ਭਗਵੰਤ ਮਾਨ ਕੱਲ੍ਹ ਉੱਥੇ ਮੀਟਿੰਗ ਹੋਈ ਆ ਤੇ ਜਿਵੇਂ ਪਹਿਲਾਂ ਖੇਡਾਂ ਕਰਦਾ ਸੀ ਉਸੇ ਤਰ੍ਹਾਂ ਹੀ ਖੇਡੇ ਕਰੀ ਜਾਂਦਾ। ਇਸ ਵਿਧਾਨ ਸਭਾ ਦੇ ਵਿੱਚ ਵੀ ਕੁਝ ਬੋਲਣ ਦਾ ਕੁਝ ਤਰੀਕਾ ਚਾਹੀਦਾ ਬੰਦੇ ਨੂੰ, ਕਿਉਂਕਿ ਇਹ ਤਾਂ ਹੈ ਨਹੀਂਗਾ ਕਿ ਉੱਥੇ ਕੋਈ ਐਵੇਂ ਲੋਕ ਬੈਠੇ ਆ ਕਿ ਉਹ ਜਿਵੇਂ ਪਹਿਲਾਂ ਖੇਡਾਂ ਖੇਡਦਾ ਸੀ ਉਸ ਤਰ੍ਹਾਂ ਖੇਡਾਂ ਖੇਡੀ ਜਾਂਦੀਆਂ। ਵੀ ਸਾਡੀਆਂ ਜਿਹੜੀਆਂ ਕਿਸਾਨਾਂ ਦੀਆਂ ਮੰਗਾਂ, ਉਹ ਸਾਡੀਆਂ ਮੰਗਾਂ ਨੂੰ ਬਹਾਲ ਕਰਨ, ਇਹ ਕੁਝ ਚਾਹੁੰਦੇ।
ਤੁਹਾਡੇ ਵੱਲੋਂ ਅੱਜ ਧਰਨਾ ਲਾ ਕੇ ਰੋਸ ਮਾਰਚ ਕੀਤਾ ਜਾ ਰਿਹਾ, ਕੀ ਕਾਰਨ ਹੈ ਜੀ?
ਇਹਦਾ ਕਾਰਨ ਜਿਹੜੀਆਂ ਮੰਗਾਂ ਤੋਂ ਸਰਕਾਰ ਮੁੱਕਰੀ ਬੈਠੀ ਹੈ, ਮੋਦੀ ਸਰਕਾਰ, ਜੋ 2021 ਦੇ ਵਿੱਚ ਦਿੱਲੀ ਘੋਲ ਮੁਲਤਵੀ ਕਰਨ ਮੌਕੇ ਲਿਖਤੀ ਦਿੱਤੀਆਂ ਸੀ, ਖਾਸ ਕਰਕੇ ਐਮਐਸਪੀ ਦੀ ਕਾਨੂੰਨੀ ਗਰੰਟੀ ਵਾਲੀ ਮੰਗ, ਕਰਜ਼ਾ ਮੁਕਤੀ ਵਾਲੀ ਮੰਗ, ਬੁਢਾਪਾ ਪੈਨਸ਼ਨ ਵਾਲੀ ਮੰਗ, 8-9 ਮੰਗਾਂ ਲਿਖਤੀ ਰੂਪ 'ਚ ਦਿੱਤੀਆਂ ਸੀ ਖੇਤੀਬਾੜੀ ਮੰਤਰਾਲੇ ਨੇ। ਉਹਨਾਂ ਸਾਰੀਆਂ 'ਚੋਂ ਇੱਕ ਵੀ ਲਾਗੂ ਨਹੀਂ ਕੀਤੀ ਅਜੇ ਤੱਕ। ਉਹਨਾਂ ਮੰਗਾਂ ਤੇ ਦੁਬਾਰਾ ਘੋਲ ਛੇੜਿਆ ਸੰਯੁਕਤ ਕਿਸਾਨ ਮੋਰਚੇ ਵੱਲੋਂ, ਕੁਝ ਜਥੇਬੰਦੀਆਂ ਵੱਲੋਂ ਆਪਣੇ ਤੌਰ ਤੇ ਵੀ ਹੈਗਾ, ਪਰ ਸੰਯੁਕਤ ਕਿਸਾਨ ਮੋਰਚੇ ਵੱਲੋਂ ਜੋ ਪੰਜਾਬ ਦੇ ਵਿੱਚ ਸਾਂਝੇ ਤੌਰ ਤੇ ਸੱਦਾ ਦਿੱਤਾ ਗਿਆ ਅੱਜ ਦਾ, ਇਸ ਤੋਂ ਪਹਿਲਾਂ ਆਲ ਇੰਡੀਆ ਦੇ ਸੱਦੇ ਦੋ ਆ ਚੁੱਕੇ ਆ, 26 ਜਨਵਰੀ ਵਾਲਾ ਤੇ 16 ਫਰਵਰੀ ਵਾਲਾ। ਅੱਜ ਤੀਜਾ ਸੱਦਾ ਜਿਹੜਾ ਇਹ ਸੰਯੁਕਤ ਕਿਸਾਨ ਮੋਰਚਾ ਪੰਜਾਬ ਵੱਲੋਂ ਦਿੱਤਾ ਗਿਆ, ਜਿਹਦੇ ਵਿੱਚ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੀ ਸ਼ਾਮਲ ਹੈ। ਅੱਜ ਦਾ ਸੱਦਾ ਤਿੰਨ ਜਥੇਬੰਦੀਆਂ ਨੇ ਦਿੱਤਾ ਸੀ, ਪਰ ਚੌਥੀ ਜਥੇਬੰਦੀ ਕਿਰਤੀ ਕਿਸਾਨ ਯੂਨੀਅਨ ਵਾਲੇ ਵੀ ਸ਼ਾਮਲ ਹੋਏ ਆ ਇਹਦੇ ਵਿੱਚ। ਪਰ ਇਸ ਸੰਯੁਕਤ ਕਿਸਾਨ ਮੋਰਚੇ ਵੱਲੋਂ ਪੂਰੇ ਇੰਡੀਆ ਦਾ ਸੱਦਾ ਜਿਹੜਾ ਗਾਹਾਂ 14 ਮਾਰਚ ਦਾ ਦਿੱਤਾ ਹੋਇਆ, ਰਾਮਲੀਲਾ ਮੈਦਾਨ ਦਿੱਲੀ ਦੇ ਵਿੱਚ ਕਿਸਾਨ ਮਜ਼ਦੂਰ ਮਹਾਂਪੰਚਾਇਤ ਕਰਨ ਦਾ। ਜਾਣੀ ਇਹ ਅੱਜ ਦਾ ਸੱਦਾ ਵੀ ਉਹਨਾਂ ਹੀ ਮੰਗਾਂ ਤੇ ਹੈ, ਐਮਐਸਪੀ, ਕਰਜ਼ਾ ਮੁਕਤੀ, ਬੁਢਾਪਾ ਪੈਨਸ਼ਨ, ਲਖੀਮਪੁਰ ਖੀਰੀ ਦੇ ਸ਼ਹੀਦਾਂ ਦੇ ਵਾਰਸਾਂ ਨੂੰ ਇਨਸਾਫ, ਜਨਤਕ ਵੰਡ ਪ੍ਰਣਾਲੀ ਮਜ਼ਬੂਤ ਕਰਨੀ, WTO ਤੋਂ ਬਾਹਰ ਆਓ, ਇਹੋ ਜਿਹੀਆਂ ਮੰਗਾਂ ਤੇ ਹੀ ਅੱਜ ਦਾ ਸੱਦਾ ਤੇ ਇਹਨਾਂ ਮੰਗਾਂ ਤੇ ਹੀ 14 ਮਾਰਚ ਦਾ ਜਿਹੜਾ ਸੱਦਾ ਹੈ ਦਿੱਲੀ ਦੇ ਵਿੱਚ, ਦਿੱਲੀ ਚੱਲੋ ਦਾ ਸੱਦਾ ਹੈ, ਉਹ ਪੂਰੇ ਆਲ ਇੰਡੀਆ ਦਾ ਜਿਹੜਾ ਸੰਯੁਕਤ ਕਿਸਾਨ ਮੋਰਚਾ ਉਹਦੇ ਵੱਲੋਂ ਸੱਦਾ।
ਜੇ ਕੋਕਰੀ ਸਾਹਿਬ ਫੇਰ ਤੁਹਾਨੂੰ ਉੱਥੇ ਸਰਹੱਦਾਂ ਤੇ ਰੋਕਿਆ ਜਾਂਦਾ ਤੇ ਤੁਹਾਡੀ ਅਗਲੀ ਰਣਨੀਤੀ ਕੀ ਹੋਊਗੀ?
ਦੇਖੋ, ਜਿੱਥੇ ਵੀ ਰੋਕਿਆ ਜਾਊਗਾ ਉੱਥੇ ਹੀ ਮੋਰਚਾ ਸ਼ੁਰੂ ਹੋ ਜਾਊਗਾ। ਵੈਸੇ ਅਜੇ ਫਿਲਹਾਲ ਜੋ ਐਲਾਨ ਹੈ ਇੱਕ ਦਿਨ ਦਾ ਹੈ ਕਿਸਾਨ ਮਜ਼ਦੂਰ ਮਹਾਂਪੰਚਾਇਤ ਰਾਮਲੀਲਾ ਮੈਦਾਨ ਦੇ ਵਿੱਚ, ਪਰ ਜੇ ਸਰਕਾਰ ਸਾਨੂੰ ਰਸਤਿਆਂ ਦੇ ਵਿੱਚ ਰੋਕੂਗੀ ਤਾਂ ਉਹਦੀ ਜ਼ਿੰਮੇਵਾਰੀ ਸਰਕਾਰ ਦੀ ਹੋਊਗੀ ਸੜਕਾਂ ਜਾਮ ਹੋਣ ਦੀ। ਉਹ ਸੰਯੁਕਤ ਕਿਸਾਨ ਮੋਰਚੇ ਦੀ ਕੋਈ ਜ਼ਿੰਮੇਵਾਰੀ ਨਹੀਂ ਹੋਣੀ, ਕਿਉਂਕਿ ਸਾਡਾ ਕੋਈ ਸੱਦਾ ਨਹੀਂ ਹੈ ਸੜਕਾਂ ਜਾਂ ਰੇਲਾਂ ਜਾਮ ਕਰਨ ਦਾ। ਪੂਰਾ ਸ਼ਾਂਤਮਈ ਉਹ ਕਿਸਾਨ ਮਜ਼ਦੂਰ ਮਹਾਂਪੰਚਾਇਤ ਦਿੱਲੀ ਦੇ ਵਿੱਚ ਪਹੁੰਚ ਕੇ ਪੈਦਲ ਵੀ ਤੇ ਆਪੋ ਆਪਣੇ ਸਾਧਨਾਂ ਰਾਹੀਂ ਵੀ ਉਹ ਕਿਸਾਨ ਮਜ਼ਦੂਰ ਮਹਾਂਪੰਚਾਇਤ ਕਾਮਯਾਬ ਹੋਣੀ ਹੈ।
ਕੋਕਰੀ ਸਾਹਿਬ, ਮਹਾਸਭਾ ਜਿਹੜੀ ਕਰ ਰਹੇ ਹੋ ਇਹ ਮੰਗਾਂ ਪੂਰੀਆਂ ਕਰਨ ਦੀ ਹੈ ਕਿ ਮੋਦੀ ਨੂੰ ਹਟਾਉਣ ਦੀਆਂ ਮੰਗਾਂ ਵਾ?
ਨਹੀਂ ਜੀ, ਸਾਡੀ ਇਕੱਲੇ ਮੋਦੀ ਨੂੰ ਹਟਾਉਣ ਦੀ ਕੋਈ ਮੰਗ ਨਹੀਂ। ਜਿੰਨੇ ਵੀ ਸਾਮਰਾਜੀਆਂ ਦੇ ਪੱਖ 'ਚ ਭੁਗਤਣ ਵਾਲੇ ਰਾਜਸੀ ਨੇਤਾ ਹੁਣ ਤੱਕ ਜਿੰਨੇ ਵੀ ਆਏ ਆ ਸਾਹਮਣੇ ਰਾਜਗੱਦੀ ਤੇ, ਸਾਰੇ ਹੀ ਉਹਨਾਂ 'ਚੋਂ ਆ ਜਿਹੜੇ ਸਾਮਰਾਜੀ ਨੀਤੀਆਂ ਤੇ ਪਹਿਰਾ ਦੇਣ ਵਾਲੇ ਆ। ਸਣੇ ਆਪ ਪਾਰਟੀ ਦਾ ਭਗਵੰਤ ਮਾਨ ਜਾਂ ਕੇਜਰੀਵਾਲ, ਸਾਰੇ ਸਾਮਰਾਜੀ ਨੀਤੀਆਂ ਤੇ WTO ਦੀਆਂ ਨੀਤੀਆਂ ਤੇ ਪਹਿਰਾ ਦੇਣ ਵਾਲੇ ਆ। ਇਸ ਕਰਕੇ ਸੰਯੁਕਤ ਕਿਸਾਨ ਮੋਰਚੇ ਦਾ ਇਹ ਕੋਈ ਸੱਦਾ ਨਹੀਂ ਵੀ ਫਲਾਣੇ ਨੂੰ ਹਰਾਓ ਤੇ ਫਲਾਣੇ ਨੂੰ ਜਿਤਾਓ। ਉਹ ਕਿਸਾਨਾਂ ਨੇ ਜਾਂ ਮਜ਼ਦੂਰਾਂ ਨੇ ਜਿਹੜੇ ਕੋਈ ਵੋਟਾਂ ਪਾਉਣਗੇ ਉਹਨਾਂ ਨੇ ਆਪ ਸੋਚਣਾ ਕਿਹਨੂੰ ਪਾਉਣੀ, ਕਿਹਨੂੰ ਨਹੀਂ ਪਾਉਣੀ ਜਾਂ ਬਿਲਕੁਲ ਨਹੀਂ ਪਾਉਣੀ, ਇਹ ਉਹਨਾਂ ਦੀ ਮਰਜ਼ੀ ਹੈ। ਸਾਡਾ ਤਾਂ ਇਹ ਸੱਦਾ ਕਿ ਸੰਯੁਕਤ ਕਿਸਾਨ ਮੋਰਚੇ ਦੇ ਸੰਘਰਸ਼ ਤੋਂ ਬਿਨਾਂ ਕੋਈ ਮੰਗ ਨਹੀਂ ਮੰਨੀ ਜਾਣੀ। ਸੰਘਰਸ਼ਾਂ ਨਾਲ ਹੀ ਮੰਗਾਂ ਅੱਗੇ ਹਾਸਲ ਹੋਈਆਂ, ਕਾਲੇ ਕਾਨੂੰਨ ਖਤਮ ਕਰਾਏ ਆ, ਸੰਘਰਸ਼ ਨਾਲ ਹੀ, ਉਹੋ ਜਿਹੇ ਵੱਡੇ ਸੰਘਰਸ਼ ਨਾਲ, ਇਕਜੁੱਟ ਸੰਘਰਸ਼ ਦੇ ਨਾਲ ਹੀ ਹੁਣ ਹੱਲ ਕਰਾਏ ਜਾਣੇ।
ਸਰਕਾਰ ਨੇ ਤਾਂ ਇਹ ਕਿਹਾ ਹੋਇਆ ਨਾ ਵੀ ਅਸੀਂ ਅੰਦਰ ਦਿੱਲੀ ਦੇ ਅੰਦਰ ਇਹਨਾਂ ਨੂੰ ਅੰਦਰ ਜਾਣ ਹੀ ਨਹੀਂ ਦੇਣਾ, ਇਹਨਾਂ ਨੂੰ ਬਾਰਡਰ ਪਾਰ ਹੀ ਨਹੀਂ ਕਰਨ ਦੇਣਾ।
ਇਹ ਕਹੂਗੀ ਸਰਕਾਰ, ਇਹ ਸਮਾਂ ਦੱਸੂਗਾ। ਜੇ ਲਾਮਬੰਦੀਆਂ ਸਰਕਾਰ ਦੇ ਸਾਹ ਸੂਤਣ ਵਾਲੀਆਂ ਹੋ ਗਈਆਂ ਫਿਰ ਸਰਕਾਰ ਦੇ ਵੱਸ 'ਚ ਨਹੀਂ ਰਹਿਣੀ, ਤੇ ਲਾਮਬੰਦੀਆਂ ਕਰਨ ਤੇ ਜ਼ੋਰ ਹੁਣੇ ਤੋਂ ਲੱਗਿਆ ਹੋਇਆ। ਸਰਕਾਰ ਦੇ ਸਾਹ ਸੂਤਣ ਵਾਲੀਆਂ ਲਾਮਬੰਦੀਆਂ ਤਾਂ ਕਿ ਉਹ ਖਨੌਰੀ ਜਾਂ ਸ਼ੰਭੂ ਬਾਰਡਰਾਂ ਵਾਂਗੂ ਗੋਲੀਆਂ ਚਲਾਉਣ ਤੋਂ, ਅਥਰੂ ਗੈਸ ਸੁੱਟਣ ਤੋਂ, ਡਾਂਗਾਂ ਚਲਾਉਣ ਤੋਂ ਉਹਨੂੰ ਰੋਕਿਆ ਜਾ ਸਕੇ। ਉਹ ਜਨਤਾ ਦੀ ਇਕਜੁੱਟ ਤਾਕਤ ਨੇ ਹੀ ਰੋਕਣਾ, ਉਹਨੂੰ ਕੋਈ ਹੋਰ ਤਾਕਤ ਨਹੀਂ, ਰਫਲਾਂ ਨਾਲ ਬੰਦੂਕਾਂ ਨਾਲ ਹੀ ਰੋਕੇ ਜਾ ਸਕਦੇ ਉਹ।
ਕਹਿਣ ਦਾ ਮਤਲਬ ਇੱਕ ਵਾਰ ਫਿਰ ਦਿੱਲੀ ਦੇ ਸੜਕਾਂ ਤੇ ਟਰੈਕਟਰ ਟਰਾਲੀ ਦਿਖਣਗੇ?
ਦੇਖੋ, ਫਿਲਹਾਲ ਇੱਕ ਦਿਨ ਦੀ ਮਹਾਪੰਚਾਇਤ ਆ।
ਅੱਛਾ ਜੀ।
ਮੈਂ ਦੱਸ ਚੁੱਕਿਆ, ਇਸ ਤੋਂ ਅਗਲਾ ਫੈਸਲਾ ਸੰਯੁਕਤ ਕਿਸਾਨ ਮੋਰਚਾ ਕੀ ਕਰਦਾ, ਇਹ ਆਉਣ ਵਾਲਾ ਸਮਾਂ ਦੱਸੂਗਾ। ਉਹਦੇ ਤੇ ਪਹਿਰਾ ਦੇਣਾ ਸਾਰੀਆਂ ਜਥੇਬੰਦੀਆਂ ਨੇ, ਜਿਹੜਾ ਸੰਯੁਕਤ ਕਿਸਾਨ ਮੋਰਚੇ ਦਾ ਫੈਸਲਾ ਹੋਊ।
ਤੁਹਾਡੇ ਨਾਲ ਨੌਜਵਾਨ ਪੀੜ੍ਹੀ ਵੀ ਨਾਲ।